ਰਾਤ ਨੂੰ ਨੇ ਚਾਰ ਟਰਾਲੇ ਫੜੇ, ਪਰ ਇਹ ਆਏ ਆ ਹਨੂਮਾਨਗੜ੍ਹ ਤੋਂ, ਜਿੱਥੋਂ ਕਿ 700 800 ਰੁਪਏ ਝੋਨਾ ਖਰੀਦਿਆ ਜ਼ਿਮੀਂਦਾਰ ਤੋਂ। ਇੱਥੇ ਸਰਕਾਰ ਨੂੰ ਕੁੰਡੀ ਲਾਈ, 2500 ਨੂੰ 2400 ਨੂੰ ਵੇਚਿਆ, 14 1500 ਰੁਪਏ ਇੱਥੋਂ ਕਮਾ ਗਿਆ। ਪਰ ਸਰਕਾਰ ਪ੍ਰਸ਼ਾਸਨ ਕੁੰਭਕਰਨ ਨਹੀਂ ਸੁੱਤਾ ਪਿਆ।
ਸਾਰੇ ਬਾਹਰੋਂ ਹੀ ਆਈ ਆ, ਜਿੰਨੇ ਬਾਹਰੋਂ ਆਇਆ ਝੋਨਾ ਸਾਰਾ ਆਇਆ ਤੇ ਸਾਰਾ 27 ਮੌਕਚਰ ਵਾਲਾ ਝੋਨਾ। ਤੇ ਮੰਡੀ ਦੇ ਵਿੱਚ ਇਹ ਜਿਹੜਾ 19 20 ਮੌਕਚਰ ਉਹ ਠੁੱਡਾ ਮਾਰਦੇ ਆ, ਉਹਦੀ ਕਾਟ ਭਾਲਦੇ ਆ 5-5 ਕਿਲੋ।
ਕਿੰਨਾ ਝੋਨਾ ਜਿਹੜਾ ਇੱਥੇ ਲਾਇਆ ਗਿਆ ਇਸ ਸ਼ੈਲਰ ਦੇ ਵਿੱਚ, ਕਿੰਨੇ ਆਏ?
ਤਕਰੀਬਨ ਹੋਊਗਾ ਜੀ 12 1300 ਮਣ ਝੋਨਾ, 1500 ਤੋਂ ਹੋਏ, 1500 ਹੋਏ ਵੱਡੇ ਟਰਾਲੇ ਨੇ।
ਠੀਕ ਹੈ, ਜਿਹੜੇ ਫੜੇ ਗਏ ਆ ਉਹ।
ਜਿਹੜੇ ਫੜੇ ਗਏ ਨੇ, ਜੋ ਸਟਾਕ ਲੱਗੇ ਆ ਉਹ ਕਲੀਅਰ ਹੋ ਜਾਣਗੇ।
ਹਾਂ
ਆਣੇ ਆ ਜੀ ਭਗਵੰਤ ਮਾਨ ਨੂੰ ਵੀ ਉਹ ਆਉਂਦਾ ਸੀਗਾ, ਸਾਰੀਆਂ ਗੱਡੀਆਂ ਜਿਹੜੀਆਂ ਮੰਡੀ 'ਚ ਆ ਯੂਪੀਐਸ ਲੱਗਿਆ ਕਰਨਗੇ, ਤੇ ਆ ਯੂਪੀਐਸ ਤੋਂ ਬਿਨਾਂ ਕਿਵੇਂ ਆ ਗਏ ਤੀਜੀ ਸਟੇਟ ਚੋਂ?
ਜੀ। ਹਾਂ
ਸਣੇ ਚੇਅਰਮੈਨ, ਸਣੇ ਮਾਰਕੀਟ ਕਮੇਟੀ, ਸਣੇ ਸੇਲਰ ਵਾਲੇ, ਸਾਰੇ ਰਲੇ ਮਿਲੇ ਭੁਗਤ ਆ ਜੀ।
18 ਮੌਚਰ 19 ਮੌਚਰ ਇੱਥੇ 10-10 ਦਿਨ ਹੋ ਗਏ ਹਰੀਨੋਂ ਸਾਡੇ ਕਿਸਾਨਾਂ ਨੂੰ ਬੈਠਿਆਂ ਨੂੰ, ਇੱਕ ਗੱਟਾ ਨਹੀਂ ਭਾਅ ਲੱਗਿਆ ਹਜੇ ਤੱਕ।
ਜੀ।
ਤੇ ਇੱਥੇ ਤੁਹਾਡੇ ਸਾਹਮਣੇ ਭਾਅ ਲੱਗੂ ਕਿੱਥੋਂ, ਜਦੋਂ ਕੋਟਾ ਤਾਂ ਇਹ ਬਾਹਰੋਂ ਲੈ ਕੇ ਪੂਰਾ ਕਰ ਲੈਂਦੇ ਆ। ਇੱਥੇ ਇੰਸਪੈਕਟਰ ਸਾਹਿਬ ਨੂੰ ਕਰਨਾ ਚਾਹੀਦਾ ਸੀ, ਡਾਇਰੈਕਟਰ ਸਾਹਿਬ ਨੂੰ ਕਰਨਾ ਚਾਹੀਦਾ ਸੀ, DFSO ਸਾਹਿਬ ਨੂੰ ਕਰਨਾ ਚਾਹੀਦਾ ਸੀ।
ਜੀ।
ਉਹ ਕਿਸਾਨਾਂ ਨੇ ਕੀਤਾ।
ਹਾਂ
ਕਿਸਾਨਾਂ ਦੀ ਲੁੱਟ ਨੂੰ ਕਿਸਾਨਾਂ ਨੇ ਬਚਾਇਆ। ਅੱਜ ਕਿਸਾਨ ਇੰਨੀ ਪਰਾਲੀ ਨੂੰ ਅੱਗ ਲਾਉਂਦਾ, ਮਰਲੇ ਥਾਂ ਨੂੰ ਤਾਂ ਸੈਟੇਲਾਈਟ ਚੱਲ ਪੈਂਦੇ ਆ।
ਹੂੰ
ਤੇ ਹੁਣ ਤੁਹਾਡੇ ਸੈਟੇਲਾਈਟ, ਤੁਹਾਡੀਆਂ ਟੀਮਾਂ, ਤੁਹਾਡੀਆਂ ਏਜੰਸੀਆਂ ਕਿੱਥੇ ਨੇ?
ਜੀ।
ਪਰ ਇਕੱਲੇ ਜ਼ਿਮੀਂਦਾਰ ਤੇ ਸਕੰਜਾ ਕੱਸਣ ਲਈ ਨੇ। ਇਹਦੇ ਤਿੰਨ ਸੈਲਰ ਦੱਸ ਰਹੇ ਆ, ਜੈਤੋ ਦਾ ਗੋਨੇ ਨੇ ਵੀ ਸੈਲਰ ਹੈਗਾ ਇਹਨਾਂ ਦਾ, ਪਰਚਾ ਕਰਾ ਕੇ ਲਾਇਸੈਂਸ ਕੈਂਸਲ ਕਰਾ ਕੇ ਹਟਾਂਗੇ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ ਹਰੀਨੌ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਚਾਰ ਟਰੈਕਟਰ ਟਰਾਲੇ ਆ ਜਿਹੜੇ ਰਾਜਸਥਾਨ ਤੋਂ ਝੋਨੇ ਦੇ ਇੱਥੇ ਲਵਾਏ ਜਾ ਰਹੇ ਸੀਗੇ, ਜੋ ਕਿ ਕਿਸਾਨਾਂ ਨੇ ਮੌਕੇ ਤੇ ਆ ਕੇ ਫੜ ਲਿਆ। ਲਗਾਤਾਰ ਜਿਹੜਾ ਇੱਥੇ ਟਰਾਲੇ ਟਰੈਕਟਰ ਆ ਰਹੇ ਸੀ ਤਾਂ ਕਿਸਾਨਾਂ ਵੱਲੋਂ ਫੜੇ ਗਏ। ਗੱਲਬਾਤ ਕਰਦੇ ਹਾਂ ਪੂਰਾ ਮਾਮਲਾ ਕੀ ਹੈ। ਬਾਈ ਜੀ, ਇਹ ਜਿਹੜੇ ਟਰਾਲੇ ਫੜੇ ਆ, ਚਾਰ ਦੇਖ ਰਹੇ ਆ, ਇੱਕ ਇੱਧਰ ਖੜਾ, ਇੱਕ ਉੱਧਰ ਹੈ, ਦੋ ਉੱਥੇ ਖੜੇ ਆ, ਕੀ ਮਾਮਲਾ, ਕਿੱਥੋਂ ਆਇਆ, ਕੀ ਹੈ ਇਹਦੇ ਵਿੱਚ?
ਇਹ ਮਾਮਲਾ ਹੈ ਜੀ ਸਾਡੇ ਸਿੱਧੂਪੁਰ ਜਥੇਬੰਦੀ ਦੇ ਇਕਾਈ ਦੇ ਪ੍ਰਧਾਨ ਨੇ, ਜੋ ਲਗਾਤਾਰ 2-3 ਦਿਨ ਹੋ ਗਏ ਨਾਕਾ ਲਾ ਕੇ ਬਹਿੰਦੇ ਨੂੰ ਕਿ ਮਾਲ ਇੱਥੇ ਪਹਿਲਾਂ ਤੋਂ ਆ ਰਿਹਾ।
ਜੀ। ਹੂੰ
ਰਾਤ ਨੂੰ ਨੇ ਚਾਰ ਟਰਾਲੇ ਫੜੇ ਆ, ਪਰ ਇਹ ਆਏ ਆ ਹਨੂਮਾਨਗੜ੍ਹ ਤੋਂ, ਜਿੱਥੋਂ ਕਿ 700 800 ਰੁਪਏ ਝੋਨਾ ਖਰੀਦਿਆ ਜ਼ਿਮੀਂਦਾਰ ਤੋਂ, ਉੱਥੋਂ ਵੀ ਲੁੱਟ ਕੀਤੀ।
ਜੀ। ਹੂੰ ਠੀਕ ਹੈ। ਹਾਂ
ਇੱਥੇ ਸਰਕਾਰ ਨੂੰ ਕੁੰਡੀ ਲਾਈ, 2500 ਨੂੰ 2400 ਨੂੰ ਵੇਚਿਆ, 14 1500 ਰੁਪਏ ਇੱਥੋਂ ਕਮਾ ਗਿਆ।
ਹੂੰ ਜੀ। ਹਾਂ
ਪਰ ਸਰਕਾਰ ਪ੍ਰਸ਼ਾਸਨ ਕੁੰਭਕਰਨ ਨਹੀਂ ਸੁੱਤਾ ਪਿਆ।
ਹੂੰ
ਸਾਡੇ ਜ਼ਿਮੀਂਦਾਰ ਦੀ ਲੁੱਟ ਹੋ ਰਹੀ ਹੈ। ਲੋਕਲ ਮੰਡੀਆਂ ਦੇ ਵਿੱਚ ਇੱਕ ਮਹੀਨਾ ਖਰੀਦ ਸ਼ੁਰੂ ਨੂੰ ਹੋ ਗਿਆ, ਇਹ ਗੱਟਾ ਨਹੀਂ ਭਰਿਆ ਜਾ ਰਿਹਾ ਬਿਨਾਂ ਸ਼ਹਿਰਾਂ ਤੋਂ, ਤੇ ਬਾਹਰੋਂ ਆ ਕੇ ਝੋਨਾ ਤੁਰ ਰਿਹਾ।
ਜੀ। ਹਾਂ ਹੂੰ
ਲੋਕਲ ਮੰਡੀਆਂ 18 19 ਮੌਚਰ ਤੇ ਖੜੀਆਂ ਨੇ, ਠੁੱਡੇ ਮਾਰਦੇ ਨੇ, ਇਹ 27 ਮੌਚਰ ਇੱਥੇ ਲਈ ਜਾਂਦਾ।
ਅੱਛਾ, 27 ਵਾਲਾ ਇਹ
27 ਵਾਲਾ ਵਿਦਆਊਟ ਪੱਖਾ, ਵਿਦਆਊਟ ਪੱਖਾ।
ਵਿਦਆਊਟ ਪੱਖਾ। ਹਾਂ, ਆਪਣੇ ਤਾਂ ਬੜੇ ਨਖਰੇ ਕਰਦੇ ਹੁੰਦੇ ਆ, ਠੁੱਡਾ ਮਾਰਦੇ ਆ।
ਆਪਣੇ ਤਾਂ ਸਿਆਉਣੇ ਵਰਗਾ ਝੋਨਾ, ਪਰ ਠੁੱਡੇ ਮਾਰਨਗੇ।
ਹਾਂ ਹੂੰ
ਜਿੰਨਾ ਚਿਰ ਕਿਸਾਨ ਨੂੰ ਇਹ ਸਮਝ ਨਹੀਂ ਨਾ ਪੈਂਦੀ ਕਿ ਸਾਡੇ ਠੁੱਡੇ ਕਿਉਂ ਵੱਜਦੇ ਆ, ਠੁੱਡੇ ਵੱਜਦੇ ਰਹਿਣਗੇ। ਜਦੋਂ ਖਨੌਰੀ ਮੋਰਚਾ ਲੱਗਿਆ ਸੀ ਨਾ, ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠੇ ਸੀ, ਤੇ ਉਗਰਾਹਾਂ ਸਾਹਿਬ ਨੇ ਇੱਕ ਚਿੱਠੀ ਭੇਜੀ ਸੀ, ਉਹਦੇ ਵਿੱਚ ਲਿਖਿਆ ਸੀ ਕਿ MSP ਦੀ ਮੰਗ ਨੂੰ ਪਿੱਛੇ ਕਰੋ, ਜਿਹੜੀ ਸਭ ਤੋਂ ਵੱਡੀ ਕਿਸਾਨ ਦੀ ਲੁੱਟ ਹੁੰਦੀ ਹੈ ਨਾ, ਉਹਨੂੰ ਬਚਾਉਣ ਦੇ ਲਈ MSP ਜ਼ਰੂਰੀ ਹੈ।
ਜੀ। ਹੂੰ ਜੀ।
ਜੇਕਰ ਅੱਜ ਰਾਜਸਥਾਨ ਦੇ ਵਿੱਚ MSP ਹੁੰਦੀ ਤਾਂ ਕੀ ਰਾਜਸਥਾਨ ਦਾ ਗਰੀਬ ਕਿਸਾਨ 800 ਨੂੰ ਝੋਨਾ ਵੇਚਦਾ? ਤਾਂ ਸਰਕਾਰ ਦੇ ਨੁਮਾਇੰਦੇ ਇੱਥੇ ਲੁੱਟ ਰਹੇ ਸਾਨੂੰ, ਇਸ ਕਰਕੇ ਸਾਨੂੰ MSP ਜ਼ਰੂਰੀ ਹੈ।
ਬਿਲਕੁਲ। ਇਹ ਕਿੰਨਾ ਕਿੰਨਾ ਝੋਨਾ ਜਿਹੜਾ ਇੱਥੇ ਲਾਇਆ ਗਿਆ ਇਸ ਸ਼ੈਲਰ ਦੇ ਵਿੱਚ, ਕਿੰਨੇ ਆਏ?
ਤਕਰੀਬਨ ਹੋਊਗਾ ਜੀ 12-1300 ਮਣ ਝੋਨਾ, 1500 ਤੋਂ ਹੋਵੇ, 1500 ਹੋਵੇ, ਵੱਡੇ ਟਰਾਲੇ ਨੇ।
ਠੀਕ ਹੈ, ਜਿਹੜਾ ਫੜੇ ਗਏ ਆ ਉਹ।
1500 ਮਣ ਜਿਹੜੇ ਫੜੇ ਗਏ ਨੇ, ਜੋ ਸਟਾਕ ਲੱਗੇ ਆ ਉਹ ਕਲੀਅਰ ਹੋ ਜਾਣਗੇ ਵੀ ਆਸੇ-ਪਾਸੇ ਮੰਡੀਆਂ 'ਚ ਤਾਂ ਮਾਲ ਇੱਥੇ ਆਇਆ ਨਹੀਂ, ਉਹ ਮਾਲ ਆਇਆ ਕਿੱਥੋਂ ਆ,
ਹਾਂ। ਵੱਡੀ ਗੱਲ ਆ ਵੀ ਇੰਨੇ ਜਿਹੜੇ ਗੱਟੇ ਆ ਸਟਾਕ ਲੱਗੇ, ਇਹ ਕਿੱਥੋਂ ਆਏ? ਕਿਉਂਕਿ ਆਸੇ-ਪਾਸੇ ਤੋਲ ਨਹੀਂ ਰਹੇ।
ਇਹ ਕਿੱਥੋਂ ਆਇਆ, ਗੇਟ ਪਾਸ ਤੇ ਕਿੱਥੋਂ ਆਇਆ?
ਹਾਂ
ਮਿਲੀ ਭੁਗਤ ਹੋ ਰਹੀ ਹੈ। ਦੇਖੋ, ਸਰਕਾਰ ਕਹਿ ਰਹੀ ਸੀ, ਮੁੱਖ ਮੰਤਰੀ ਕਹਿ ਰਹੇ ਸੀ ਕਿ GPS ਲਾਵਾਂਗੇ, ਵਧੀਆ ਗੱਲ ਸੀ, ਚਲੋ ਰੋਕ ਦੇ।
ਜੀ।
ਆਹ ਟਰਾਲੇ ਚਾਰ ਆ ਗਏ ਆ, ਹਨੂੰਮਾਨਗੜ੍ਹ ਤੋਂ ਹਰਿਆਣੇ 'ਚ ਵੜੇ, ਬੈਰੀਅਲ ਟੱਪਿਆ, ਹਰਿਆਣੇ ਤੋਂ ਪੰਜਾਬ 'ਚ ਵੜੇ, ਫਿਰ ਬੈਰੀਅਲ ਟੱਪਿਆ, ਵਿਦਆਊਟ ਗੇਟ ਪਾਸ, ਕਿਸੇ ਨੇ ਰੋਕਿਆ ਨਹੀਂ।
ਜੀ।
ਤੇ ਉੱਥੋਂ ਪੰਜਾਬ ਦੇ ਵਿੱਚ ਆ ਕੇ ਫਰੀਦਕੋਟ 'ਚ ਵੜ ਗਏ, ਕਿਸੇ ਨੇ ਪੁੱਛਗਿੱਛ ਨਹੀਂ ਕੀਤੀ।
ਹਾਂ।
ਜਦ ਕਿ ਜਿਹੜਾ ਕੰਮ ਇੱਥੇ ਇੰਸਪੈਕਟਰ ਸਾਹਿਬ ਨੂੰ ਕਰਨਾ ਚਾਹੀਦਾ ਸੀ, ਡਾਇਰੈਕਟਰ ਸਾਹਿਬ ਨੂੰ ਕਰਨਾ ਚਾਹੀਦਾ ਸੀ, DFSO ਸਾਹਿਬ ਨੂੰ ਕਰਨਾ ਚਾਹੀਦਾ ਸੀ, ਉਹ ਕਿਸਾਨਾਂ ਨੇ ਕੀਤਾ।
ਜੀ। ਹਾਂ,
ਕਿਸਾਨਾਂ ਦੀ ਲੁੱਟ ਨੂੰ ਕਿਸਾਨਾਂ ਨੇ ਬਚਾਇਆ। ਅੱਜ
ਮਤਲਬ ਤਿੰਨ ਸੂਬੇ ਤੇ ਕਈ ਜ਼ਿਲ੍ਹੇ ਟੱਪ ਕੇ ਟਰੈਕਟਰ ਇੱਥੇ ਆ ਗਏ, ਪਤਾ ਨਹੀਂ ਲੱਗਿਆ ਕਿਸੇ ਨੂੰ।
ਇੱਥੇ ਆ ਗਏ, ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਪਤਾ ਨਹੀਂ, ਕੁੰਭਕਰਨੀ ਸੁੱਤੀਆਂ ਪਈਆਂ ਨੇ। ਤੇ ਜਦੋਂ ਕਿਸਾਨ ਇੰਨੀ ਪਰਾਲੀ ਨੂੰ ਅੱਗ ਲਾਉਂਦਾ, ਮਰਲੇ ਥਾਂ ਨੂੰ ਤਾਂ ਸੈਟੇਲਾਈਟ ਚੱਲ ਪੈਂਦੇ ਆ। ਤੇ ਹੁਣ ਤੁਹਾਡੇ ਸੈਟੇਲਾਈਟ, ਤੁਹਾਡੀਆਂ ਟੀਮਾਂ, ਤੁਹਾਡੀਆਂ ਏਜੰਸੀਆਂ ਕਿੱਥੇ ਨੇ?
ਜੀ।
ਪਰ ਇਕੱਲੇ ਜ਼ਿਮੀਂਦਾਰ ਤੇ ਸਕੰਜਾ ਕੱਸਣ ਲਈ ਨੇ। ਤੁਸੀਂ ਲੱਖਾਂ ਦੀ ਗਿਣਤੀ ਵਿੱਚ ਪੂਰੇ ਭਾਰਤ 'ਚ ਰਾਵਣ ਦੇ ਪੁਤਲੇ ਫੂਕਤੇ, ਉਹਨਾਂ ਨੇ ਪ੍ਰਦੂਸ਼ਣ ਨਹੀਂ ਕੀਤਾ, ਪਰ ਕਿਸਾਨ ਦੀ ਪਰਾਲੀ ਪ੍ਰਦੂਸ਼ਣ ਕਰਦੀ ਹੈ।
ਹਾਂ। ਅੱਛਾ ਵੀ ਇਹ ਸੈਲਰ ਦੇ ਵਿੱਚ ਹਰ ਸਾਲ ਲੈਂਦਾ ਕਿ ਇਸ ਵਾਰ ਫੜਿਆ ਗਿਆ?
ਦੇਖੋ, ਲੈਂਦਾ ਹਰ ਸਾਲ ਹੀ ਹੈ, ਸਾਰਿਆਂ 'ਚ ਹੀ ਲੈਂਦਾ, ਕੋਈ ਫੜਿਆ ਜਾਂਦਾ, ਕੋਈ ਨਹੀਂ ਫੜਿਆ ਜਾਂਦਾ।
ਠੀਕ ਹੈ।
ਦੇਖੋ, ਕਿਸਾਨ ਨੂੰ ਫੁਰਸਤ ਹੀ ਨਹੀਂ ਆਪਦੇ ਕੰਮ ਤੋਂ, ਆਪਦੇ ਖੇਤ ਤੋਂ, ਤਾਂ ਉਹ ਕਿਹਦੀ ਕਿਹਦੀ ਨਿਗਾਹ ਰੱਖੂਗਾ?
ਜੀ।
ਕਿਉਂਕਿ ਕਿਸਾਨ ਨੂੰ ਚਾਰੇ ਪਾਸੇ ਖਾਣ ਵਾਲੇ ਆ। ਪਿਛਲੀ ਵਾਰੀ ਅਸੀਂ ਆ, ਸਾਡੀ ਟੀਮ ਖੜੀ ਆ, ਬਾਈ ਗੁਰਮੇਲ ਖੜਾ, ਬਲਜਿੰਦਰ ਖੜਾ, ਬਾਪੂ ਜੀ ਖੜੇ ਆ, ਅਸੀਂ 22 ਦਿਨ ਲਗਾਤਾਰ ਪੂਰੀਆਂ ਮੰਡੀਆਂ ਦੌਰਾ ਕਰਦੇ ਰਹੇ ਹਾਂ ਤੇ ਇਹਨਾਂ ਦੇ ਪ੍ਰਸ਼ਾਸਨ ਦੀਆਂ ਮਿੰਨਤਾਂ ਕੱਢ ਕੱਢ ਕੇ ਲੋਕਾਂ ਦਾ ਝੋਨਾ ਤਲਾਇਆ।
ਜੀ। ਹੂੰ
ਇਹ ਕਹਿ ਦਿੰਦੇ ਸੀ ਕਿ ਸੈਲਰ ਮਾਲਕ ਆਊਗਾ ਤੇ ਭਾਅ ਲਾਊਗਾ, ਜਦ ਕਿ ਸੈਲਰ ਮਾਲਕ ਦਾ ਭਾਅ ਲਾਉਣ 'ਚ ਕੀ ਮਤਲਬ ਹੈ?
ਮਤਲਬ ਜਿਹੜਾ ਸਿਉਣੇ ਵਰਗਾ ਝੋਨਾ ਉਹ ਦੇਣ ਨੂੰ ਮਿੰਨਤਾਂ ਕੱਢਣੀਆਂ ਪੈਂਦੀਆਂ ਤੇ ਆ ਜਿਹੜਾ ਸੜਿਆ ਗਲਿਆ ਸੜਿਆ ਉੱਥੋਂ।
ਮਿੰਨਤਾਂ ਕੱਢੀਆਂ, ਇਹ ਬਿਨਾਂ ਪੱਖਾ ਲੱਗਿਆ 26 27 ਮੋਚਰ। ਬਾਈ ਜੀ, ਕਿਉਂ ਜਿਹਨੂੰ ਮੁਫਤੀ ਮਿਲਦਾ ਹੈ ਉਹਨੂੰ ਸਾਡੀਆਂ ਮਿੰਨਤਾਂ ਕਰਨ ਦੀ ਕੀ ਲੋੜ ਹੈ? ਅਸੀਂ ਤਾਂ ਆਪ ਗੁਨਾਹਗਾਰ ਬਣ ਜਾਂਦੇ ਹਾਂ ਫਿਰ ਜਦੋਂ ਬੋਲਦੇ ਨਹੀਂ।
ਜੀ।
ਪਰ ਅੱਜ ਲੋਕਾਂ ਨੂੰ ਬੋਲਣ ਦੀ ਲੋੜ ਹੈ। ਅਸੀਂ ਦੇਖੋ, ਪੂਰਾ ਨਗਰ ਸਾਡੇ ਨਾਲ ਹੈ, ਆ ਨੌਜਵਾਨ ਖੜੇ ਨੇ ਸਾਰੇ ਨਾਲ ਆ।
ਜੀ।
ਅਸੀਂ ਜਿੰਨਾ ਚਿਰ ਇਹਦੇ ਜਿੰਨੇ ਸੈਲਰ ਨੇ ਇਹਦਾ ਲਾਇਸੈਂਸ ਨਹੀਂ ਕੈਂਸਲ ਹੁੰਦਾ, ਇਹ ਤੇ ਜੋ ਮਾਲ ਇਹਨੂੰ ਅਲਾਟਮੈਂਟ ਹੋਇਆ ਉਹ ਬੰਦ ਕੀਤਾ ਜਾਵੇ, ਇਹ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਕੌਣ ਆ ਸ਼ੈਲਰ ਦਾ ਮਾਲਕ ਤੇ ਕਿੰਨੇ ਕੁ ਸ਼ੈਲਰ ਨੇ ਉਹਦੇ?
ਇਹਦੇ ਤਿੰਨ ਸੈਲਰ ਦੱਸ ਰਹੇ ਆ, ਜੈਤੋ ਦਾ ਨਾ ਪ੍ਰੋਪਰ ਨਹੀਂ ਪਤਾ, ਕਿਉਂਕਿ ਇੱਥੋਂ ਉਹਨਾਂ ਦਾ ਕੋਈ ਵੀ ਸਟਾਫ ਦਾ ਬੰਦਾ ਜਾਂ ਕੋਈ ਚੌਂਕੀਦਾਰ ਵਗੈਰਾ ਨਹੀਂ ਹੈ।
ਠੀਕ ਹੈ। ਠੀਕ ਹੈ।
ਗੋਨੇ ਨੇ ਵੀ ਸੈਲਰ ਹੈਗਾ ਇਹਨਾਂ ਦਾ। ਪਰ ਜਿੰਨਾ ਚਿਰ ਇਹਨਾਂ ਤੇ ਕਾਰਵਾਈ ਨਹੀਂ ਹੁੰਦੀ, ਅਸੀਂ ਪਿੱਛੇ ਹਟਾਂਗੇ ਨਹੀਂ, ਅਸੀਂ ਡਟ ਕੇ ਇਸ ਚੀਜ਼ ਦਾ ਵਿਰੋਧ ਕਰਾਂਗੇ ਤੇ ਬਣਦੀ ਕਾਰਵਾਈ ਕਰਾ ਕੇ ਹਟਾਂਗੇ।
ਬਾਈ ਜੀ, ਕਦੋਂ ਫੜੇ ਗਏ ਟਰਾਲੇ ਜਿਹੜੇ ਇਹ?
ਇਹ ਅੱਜ ਸੁਬਾਹ ਹੀ ਫੜੇ ਗਏ ਆ।
ਸਵੇਰੇ ਫੜੇ ਨੇ?
ਹਾਂਜੀ ਹਾਂਜੀ।
ਠੀਕ ਹੈ, ਮਤਲਬ ਆ ਕਈ ਦਿਨਾਂ ਤੋਂ ਰਿਹਾ ਝੋਨਾ ਇੱਥੇ।
ਜਦੋਂ ਫੜਿਆ ਜਾਂਦਾ ਚੋਰ ਤਾਂ ਉਦੋਂ ਹੀ ਵੱਜਦਾ ਜੀ।
ਹੂੰ।
ਆਹ ਤਾਂ ਜੀ ਉਹ ਧਾਂਗਾ ਵੇਖੋ
ਹਾਂ।
ਹਾਂਜੀ।
ਤੁਸੀਂ, ਧਾਂਗਾਂ ਲੱਗੀਆਂ ਪਈਆਂ ਜੀ, ਇਹਨਾਂ ਦੇ ਡੈਗ ਭਰੇ ਪਏ ਆ ਜਿਹੜੇ ਸਫਾਈ ਵਾਲੇ ਆ, ਮਸ਼ੀਨਾਂ ਲੱਗੀਆਂ।
ਹੂੰ ਹੂੰ
ਇਹ ਜਿਹੜਾ ਉਹ ਕੂੜਾ ਝੋਨਾ ਨੂੰ ਲਿਆ ਕੇ ਤੇ ਸਿਉਣਾ ਬਣਾ ਕੇ ਤੇ ਸਰਕਾਰੀ ਰੇਟ ਤੇ ਉਹ ਗੱਟਿਆਂ ਦੇ ਵਿੱਚ ਭਰੀ ਜਾਂਦੇ ਆ।
ਹੂੰ। ਕਿੰਨਾ ਰੇਟ ਦਾ ਫਰਕ ਆ? ਉੱਥੋਂ ਇਹਨਾਂ ਨੇ 700 ਰੁਪਏ ਲਿਆ ਹੋਊਗਾ।
ਦੇਖੋ ਜੀ, ਇਹ ਤਾਂ ਪ੍ਰੋਪਰ ਆਪਾਂ ਕਹਿ ਨਹੀਂ ਸਕਦੇ, ਪਰ ਤੁਸੀਂ ਰਾਜਸਥਾਨ ਦੇ ਕਮੈਂਟ ਪੜ੍ਹ ਲਿਓ, ਜੋ ਵੀਰਾਂ ਦੇ ਵੀਡੀਓ ਦੇ ਵਿੱਚ ਆ ਜਾਣਗੇ, ਉਹ ਤੁਹਾਨੂੰ ਦੱਸ ਦੇਣਗੇ।
ਹੂੰ ਹੂੰ।
ਸਾਡੀਆਂ ਰਿਸ਼ਤੇਦਾਰੀਆਂ ਵੀ ਹੈਗੀਆਂ, 1200-1300 ਰੁਪਏ ਵੱਧ ਤੋਂ ਵੱਧ ਰੇਟ ਆ ਉੱਥੇ, ਵੱਧ ਤੋਂ ਵੱਧ।
ਵੱਧ ਤੋਂ ਵੱਧ। ਠੀਕ ਹੈ, ਮਤਲਬ ਦੁੱਗਣਾ ਕਰਕੇ ਵੇਚ ਰਹੇ ਆ ਇੱਥੇ।
ਦੁੱਗਣਾ ਕਰਕੇ ਵੇਚ ਰਹੇ ਆ ਜੀ
ਉੱਥੇ ਵੀ
ਹੂੰ।
ਤਾਂ।
ਜ਼ਿਮੀਂਦਾਰ ਨੂੰ ਲੁੱਟਿਆ ਜੀ।
ਹਾਂਜੀ।
ਜੇ ਉੱਥੇ 1200 ਵਿਕਿਆ ਤਾਂ ਉੱਥੇ ਜਿਹਦਾ 27 ਮੌਚਰ ਚੱਕਿਆ, ਉੱਥੇ ਜ਼ਿਮੀਂਦਾਰ ਨੂੰ ਕਹਿ ਲੈ ਤੇਰਾ 27 ਮੌਚਰ ਚੱਕਦੇ ਸਾਨੂੰ ਕਾਟ ਦੇ।
ਹਾਂ। ਹੂੰ। ਕਾਟ ਕੱਟੇ ਹਾਂ।
ਲੁੱਟਿਆ ਉੱਥੇ ਵੀ ਹੈ, ਉੱਥੇ ਵੀ ਲੁੱਟਿਆ ਤੇ ਇੱਥੇ ਸਰਕਾਰ ਨੂੰ ਲੁੱਟ ਰਹੇ ਆ ਤੇ ਜ਼ਿਮੀਂਦਾਰ ਨੂੰ ਲੁੱਟ ਰਹੇ ਆ।
ਹੂੰ ਹੂੰ।
ਪਰ ਸਰਕਾਰ ਕਿੱਥੇ ਹੈ? ਸਰਕਾਰ ਨਾਂ ਦੀ ਚੀਜ਼ ਕਿੱਥੇ ਹੈ?
ਅੱਛਾ, ਮੰਡੀਆਂ ਦੇ ਵਿੱਚ ਹਰ ਸਾਲ ਜਿਹੜੀ ਕਾਟ ਬੜੀ ਹੁਣ ਮਤਲਬ ਵੱਧਦੀ ਜਾ ਰਹੀ ਹੈ। ਇੱਕ ਤਾਂ ਹੁੰਦਾ ਕਾਟ ਅੱਗੇ ਕੱਟਦੀ, ਹੁਣ ਤਾਂ ਮਤਲਬ ਕਾਟ ਵੀ ਇਹ ਹੋ ਗਿਆ ਵੀ ਨਾਰਮਲ ਸਮਝਦੇ ਕਾਟ ਨੂੰ ਵੀ।
ਦੇਖੋ, ਵੱਧਦੀ ਜਾਰੀ ਦਾ ਮੇਨ ਕਾਰਨ ਇਹ ਹੈ, ਜਦੋਂ ਸਟਾਕ ਇਹਨਾਂ ਨੇ ਬਾਹਰੋਂ ਸਸਤਾ ਝੋਨਾ ਲੈ ਕੇ ਪੂਰਾ ਕਰ ਲਿਆ, ਫਿਰ ਤਾਂ ਉਹ ਇੱਕ ਰੁੰਗਾ ਕਹਿ ਸਕਦੇ ਆ, ਤਾਂ ਫਿਰ ਤਾਂ ਉਹਦੀ ਮਰਜ਼ੀ ਨਾਲ ਖਰੀਦਣਗੇ ਤੇ ਜ਼ਿਮੀਂਦਾਰ ਨੂੰ ਵੇਚਣਾ ਹੀ ਪੈਣਾ।
ਹੂੰ ਹਾਂ। ਬਿਲਕੁਲ।
ਤਾਂ ਪਿਛਲੀ ਵਾਰੀ ਇਹਨਾਂ ਨੇ ਕੁਆਂਟਲ ਦੀ ਸ਼ਾਇਦ ਬਾਈ 6 ਕਿਲੋ ਕਾਟ ਸੀ, ਗੱਟੇ ਦੀ 3 ਕਿਲੋ 2.5 ਕਿਲੋ ਸੀ, ਐਤਕੀ ਉਦੋਂ ਵਧਾ ਦਿੱਤੀ ਹੈ, ਮੌਚਰ ਦੀ 2 ਕਿਲੋ ਕਰ ਦਿੱਤੀ ਹੈ।
ਹੂੰ।
ਜੇ 17 ਮੌਚਰ ਹੈ ਤਾਂ ਸੇਮ ਹੈ, ਜੇ 18 ਤਾਂ 2 ਕਿਲੋ, ਜੇ 19 ਹੈ ਤਾਂ 4 ਕਿਲੋ, 2 ਕਿਲੋ ਮੌਚਰ ਦੀ ਕਾਟ ਕਰਤੀ। ਲੁੱਟ ਬਰਕਰਾਰ ਹੈ, ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ, ਕੋਈ ਕਾਨੂੰਨ ਸਾਡੀ ਸੁਣ ਨਹੀਂ ਰਿਹਾ।
ਬਿਲਕੁਲ।
ਪਰ ਅਸੀਂ ਅੜੇ ਆ, ਪਰਚਾ ਕਰਾ ਕੇ ਲਾਇਸੈਂਸ ਕੈਂਸਲ ਕਰਾ ਕੇ ਹਟਾਂਗੇ ਇਸ ਦਾ। ਤੇ ਇਹ ਪ੍ਰਾਫਿਟ ਕਿਉਂ ਕਰਨ 1400 ਰੁਪਏ ਵੱਧ ਲੈ ਕੇ ਇੱਥੇ?
ਹੂੰ
ਇਹ ਮੇਨ ਐਮਐਸਪੀ ਦੀ ਮੰਗ ਆ, ਜਿੱਥੇ ਉਗਰਾਹਾਂ ਕਹਿੰਦਾ ਸੀ ਕਿ ਐਮਐਸਪੀ ਦੀ ਮੰਗ ਨੂੰ ਪਿੱਛੇ ਕਰੋ। ਇਹ ਲੋਕਾਂ ਨੂੰ ਸਮਝਣ ਦੀ ਲੋੜ ਆ ਕਿ ਜੇ ਐਮਐਸਪੀ ਦੀ ਮੰਗ ਨੂੰ ਪਿੱਛੇ ਕਰਦੇ ਆ ਨਾ, ਤੁਹਾਡੀ ਹਰ ਸਾਲ ਲੁੱਟ ਹੋਣੀ ਆ। ਇਹ ਅੱਜ ਖੜ ਜਾਓ।
ਹੂੰ। ਅੱਛਾ, ਚਾਰ ਟਰਾਲੇ ਦਾ ਤੁਸੀਂ ਫੜ ਲਿਆ, ਇਸ ਤੋਂ ਪਹਿਲਾਂ ਕਿੰਨੇ ਕੁ ਟਰਾਲੇ ਇੱਥੇ ਆ ਚੁੱਕੇ ਆ?
ਦੇਖੋ, ਇਹ ਤਾਂ ਮੌਕੇ ਤੇ ਫੜੇ ਗਏ ਨੇ, ਕਿੰਨੇ ਸੈਲਰ ਨੇ ਕੀ ਪਤਾ ਕਿੱਥੇ ਕਿੰਨੇ ਕੁ ਆਏ ਨੇ, ਕਿਉਂਕਿ ਜ਼ਿਮੀਂਦਾਰ ਨੂੰ ਫੁਰਸਤ ਹੀ ਨਹੀਂ ਆਪਦੇ ਖੇਤ ਚੋਂ, ਤੇ 10-10 ਦਿਨ ਮੰਡੀਆਂ 'ਚ ਬੈਠੇ ਨੂੰ ਹੋ ਗਏ, ਉਹ ਕਿੰਨੀ ਕੁ ਨਿਗਰਾਨੀ ਕਰ ਲੂਗਾ?
ਜੀ
ਨਿਗਰਾਨੀ ਤਾਂ ਮਹਿਕਮਾ ਕਰੇ ਨਾ ਵੀ ਇੱਥੇ ਬਿਨਾਂ ਜਦੋਂ ਆਪਣੀ ਐਂਟਰੀ ਹੁੰਦੀ ਆ, ਆਊਟ ਆਫ ਸਟੇਟ ਹੁੰਦੀ ਆ ਨਾ, ਉੱਥੇ ਗੇਟ ਪਾਸ ਚੈੱਕ ਕੀਤੇ ਜਾਂਦੇ ਆ, ਉੱਥੇ ਨਹੀਂ ਕਿਸੇ ਨੂੰ ਰੋਕਿਆ ਇਹਨਾਂ ਨੇ।
ਜੀ ਜੀ।
ਰਾਜਸਥਾਨ ਤੋਂ ਆਏ, ਹਰਿਆਣੇ 'ਚ ਵੜੇ, ਹਰਿਆਣੇ 'ਚ ਪੰਜਾਬ 'ਚ ਵੜੇ ਆ, ਉੱਥੇ ਨਹੀਂ ਕਿਸੇ ਨੇ ਪੁੱਛਿਆ। ਹੁਣ ਇਹਨੂੰ ਕੀ ਸਮਝੀਏ? ਸਰਕਾਰ ਦੀ ਮਿਲੀ ਭੁਗਤ, ਪ੍ਰਸ਼ਾਸਨ ਦੀ ਮਿਲੀ ਭੁਗਤ ਸਮਝੀਏ? ਤੇ ਆ ਕੇ ਪੰਜਾਬ ਦੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਵੜ ਗਏ।
ਹੂੰ। ਕੀ ਪਤਾ ਲੱਗਾ ਵੀ ਕੀ ਰੇਟ ਨੂੰ ਖਰੀਦ ਰਹੇ ਇਹ ਸ਼ੈਲਰ ਵਾਲੇ?
ਇਹ ਤਾਂ ਔਸਤਨ ਕਲੀਅਰ ਕੱਟ ਹੀ ਹੈ ਜੀ, 700-800 ਰੁਪਏ ਸਾਰੀਆਂ ਸਟੇਟਾਂ 'ਚ ਹੈ, ਪੰਜਾਬ ਤੇ ਹਰਿਆਣੇ ਤੋਂ ਬਿਨਾਂ।
ਹੂੰ।
ਲੁੱਟ ਹੋ ਰਹੀ ਜ਼ਿਮੀਂਦਾਰ ਦੀ ਉੱਥੇ, ਇੱਥੇ ਸਰਕਾਰ ਨੂੰ ਲੁੱਟ ਰਹੇ ਆ ਇਹ, ਤੇ ਸਾਡੇ ਜ਼ਿਮੀਂਦਾਰ ਨੂੰ ਲੁੱਟ ਰਹੇ ਆ। 18 ਮੌਚਰ, 19 ਮੌਚਰ ਇੱਥੇ 10-10 ਦਿਨ ਹੋ ਗਏ ਹਰੀਨੋਂ ਸਾਡੇ ਕਿਸਾਨਾਂ ਨੂੰ ਬੈਠਿਆਂ ਨੂੰ, ਇੱਕ ਗੱਟਾ ਨਹੀਂ ਭਾਅ ਲੱਗਿਆ ਹਜੇ ਤੱਕ।
ਜੀ।
ਤੇ ਇੱਥੇ ਤੁਹਾਡੇ ਸਾਹਮਣੇ ਭਾਅ ਲੱਗੂ ਕਿੱਥੋਂ, ਜਦੋਂ ਕੋਟਾ ਤਾਂ ਇਹ ਬਾਹਰੋਂ ਲੈ ਕੇ ਪੂਰਾ ਕਰ ਲੈਂਦੇ ਆ, ਤੇ ਫਿਰ ਇਹਨਾਂ ਨੂੰ ਭਾਅ ਲਾਉਣ ਦੀ ਕੀ ਲੋੜ ਹੈ?
ਹੂੰ।
ਇਹ ਨਖਰੇ ਕਰਨਗੇ।
ਕਿੱਡੀ ਲਾਈ ਬੈਠੇ ਆ ਇਹ ਗੱਟਾ ਇੱਕ ਨਹੀਂ ਭਰਿਆ, ਢਾਂਗਾਂ ਲਾਈ ਬੈਠੇ ਆ ਇਹ।
ਹਾਂਜੀ। ਹਾਂ।
ਕਿੱਥੋਂ ਲਿਆਏ ਆ ਇਹ? ਕਿੱਥੋਂ ਤਾਂ ਆਉਂਦਾ ਹੀ ਅਕਸਰ ਵੀ ਦੋ ਨੰਬਰ ਦਾ।
ਹੂੰ। ਮਤਲਬ ਜਿੱਥੇ ਜਿਹੜਾ ਨਾਲ ਪਿਆ ਉਵੇਂ ਹੀ ਪਿਆ, ਦੂਰੋਂ ਦੂਰੋਂ ਆ ਗਿਆ ਰਾਜਸਥਾਨ
ਹਾਂਜੀ, ਉਹ ਵੀ ਪਿਆ ਆਹ ਢਾਂਗ ਤੁਹਾਡੇ ਸਾਹਮਣੇ, ਉਹਦੀ ਫੋਟੋ ਲੈ ਲਓ ਲੱਗੀ ਪਈ।
ਜੀ।
ਤੇ ਆਉਂਦਾ ਕਿੱਥੋਂ ਇੱਥੇ?
ਇਹਨਾਂ ਦਾ ਕਹਿਣ ਦਾ ਭਾਵ ਇਹ ਹੈ ਨਾ ਵੀ ਗੱਟੇ ਪਹਿਲਾਂ ਕਿੱਥੋਂ ਭਰੇ ਆ? ਮੰਡੀ ਦੇ ਵਿੱਚ ਤਾਂ ਕੋਈ ਭਾਅ ਹੀ ਨਹੀਂ ਲੱਗਿਆ, ਮੰਡੀ ਦੇ ਵਿੱਚ ਕੋਈ ਤੋਲ ਨਹੀਂ ਲੱਗਿਆ, ਤੇ ਗੱਟੇ ਕਿੱਥੋਂ ਆਏ ਆ? ਸਾਰੇ ਬਾਹਰੋਂ ਹੀ ਆਈ ਆ। ਜਿੰਨੇ ਬਾਹਰੋਂ ਆਇਆ ਝੋਨਾ ਸਾਰਾ ਆਇਆ, ਸਾਰਾ 27 ਮੌਕਚਰ ਵਾਲਾ ਝੋਨਾ, ਤੇ ਮੰਡੀ ਦੇ ਵਿੱਚ ਇਹ ਜਿਹੜਾ 19 20 ਮੌਕਚਰੋਂ ਠੁੱਡਾ ਮਾਰਦੇ ਆ, ਉਹਦੀ ਕਾਟ ਭਾਲਦੇ ਆ 5-5 ਕਿਲੋ, 1 ਕਿਲੋ ਮਗਰ 2 ਕਿਲੋ ਕਾਟ ਭਾਲਦੇ ਆ ਇੱਕ ਮੌਕਚਰ ਮਗਰ।
ਠੀਕ ਹੈ। ਹੁਣ ਵੀ ਕੱਟ ਕਰ ਰਹੇ ਕੱਟ?
ਹਾਂ, ਮੰਗ ਰਹੇ ਕਾਟ, ਹਰ ਮੰਡੀ 'ਚ ਮੰਗੀ ਜਾਂਦੇ ਆ।
ਬਿਲਕੁਲ ਬਿਲਕੁਲ ਉਵੇਂ ਹੀ ਚੱਲੀ ਜਾਂਦਾ।
ਕੋਟਕਪੂਰਾ ਮੰਡੀ 'ਚ ਵੀ ਇਹ ਹਾਲ ਆ, ਆਪਾਂ ਜਿਨ੍ਹਾਂ ਦੇ ਬਾਈਆਂ ਦੇ ਇੱਥੇ ਆਏ ਆ।
ਤੇ ਪਰ ਸਰਕਾਰ ਜਿਹੜੇ ਕਹਿੰਦੇ ਕਿ ਪ੍ਰਬੰਧ ਬੜੇ ਕੀਤੇ ਹੋਏ ਇਸ ਵਾਰ ਝੋਨੇ ਦੀ, ਮਤਲਬ ਆਉਣ ਸਾਰ ਚੱਕਣਾ।
ਕੋਈ ਪ੍ਰਬੰਧ ਨਹੀਂ ਬਾਈ ਜੀ, ਜੇ ਪ੍ਰਬੰਧ ਹੁੰਦਾ ਤਾਂ ਥੋੜੀ ਕੁਛ ਹੁੰਦਾ, ਬਾਹਰੋਂ ਥੋੜੀ ਝੋਨਾ ਆਉਂਦਾ, ਨਿਗਰਾਨੀ ਹੁੰਦੀ ਇੱਥੇ, ਪ੍ਰਸ਼ਾਸਨ ਨਿਗਰਾਨੀ ਰੱਖਦਾ, ਫਿਰ ਕਿਉਂ ਆਉਂਦਾ ਝੋਨਾ ਬਾਹਰੋਂ?
ਬਿਲਕੁਲ ਜੀ।
ਬਾਕੀ ਤੁਹਾਡੇ ਮਾਧਿਅਮ ਰਾਹੀਂ ਆਣੇ ਆ ਜੀ ਭਗਵੰਤ ਮਾਨ ਨੂੰ, ਸਰਕਾਰ ਤਾਈਂ ਤੁਹਾਡੇ ਮਾਧਿਅਮ ਰਾਹੀਂ ਸੁਨੇਹਾ ਦਿੰਦੇ ਆ ਵੀ ਉਹ ਆਉਂਦਾ ਸੀਗਾ ਸਾਰੀਆਂ ਗੱਡੀਆਂ ਜਿਹੜੀਆਂ ਮੰਡੀ 'ਚ ਆ ਯੂਪੀਐਸ ਲੱਗਿਆ ਕਰਨਗੇ, ਤੇ ਆਹ ਯੂਪੀਐਸ ਤੋਂ ਬਿਨਾਂ ਕਿਵੇਂ ਆ ਗਏ ਤੀਜੀ ਸਟੇਟ 'ਚੋਂ?
ਜੀ। ਹਾਂ।
ਹੁਣ ਯੂਪੀਐਸ ਭਗਵੰਤ ਮਾਨ ਦੇ ਕਿੱਧਰ ਗਏ?
ਹੂੰ।
ਹਾਂ, ਇਹ ਤੁਹਾਡੇ ਮਾਧਿਅਮ ਰਾਹੀਂ ਤੁਸੀਂ ਉਹਨੂੰ ਦੱਸੋ, ਪੁੱਛੋ ਨਾ ਵੀ ਉਹਦੇ ਹੁਣ ਤੁਹਾਡੇ ਯੂਪੀਐਸ ਕਿੱਧਰ ਗਏ?
ਹਾਂ
ਹਨੂੰਮਾਨਗੜ੍ਹ ਤੋਂ ਆ ਗਿਆ ਤੀਜੀ ਸਟੇਟ ਤੋਂ ਝੋਨਾ।
ਜੀ।
ਇਹਦਾ ਜੇ ਨਾ ਸਾਡੇ ਜ਼ਿਮੀਂਦਾਰ ਫੜਦੇ, ਪਤਾ ਹੀ ਕੋਈ ਨਹੀਂ ਕਿੰਨਾ ਆ ਜਾਣਾ ਸੀਗਾ ਜੀ। ਸਿਉਣੇ ਵਰਗਾ ਝੋਨਾ ਪੰਜਾਬ ਦਾ ਮੰਡੀਆਂ 'ਚ ਪਿਆ। ਸਣੇ ਚੇਅਰਮੈਨ, ਸਣੇ ਮਾਰਕੀਟ ਕਮੇਟੀ, ਸਣੇ ਸੇਲਰ ਵਾਲੇ, ਸਾਰੇ ਰਲੇ ਮਿਲੇ ਭੁਗਤ ਆ ਜੀ।
ਮਤਲਬ ਸਾਰੇ ਖਾਂਦੇ ਤੁਹਾਨੂੰ ਲੱਗਦਾ ਹੈ?
ਜਿਵੇਂ ਸਾਰੇ ਖਾਂਦੇ ਆ ਜੀ, ਰਲੀ ਮਿਲੀ ਭੁਗਤ ਆ। ਜੇ ਮਾਰਕੀਟ ਕਮੇਟੀ ਦਾ ਚੇਅਰਮੈਨ ਕਵੇ ਵੀ ਭਾਅ ਲੱਗਣੇ ਚਾਹੀਦੇ, ਮੰਡੀਆਂ ਦਾ ਦੌਰਾ ਕਰੇ, ਡੀਸੀ ਸਾਹਿਬ ਆਵੇ, ਇਹ ਕੀ ਹੋ ਸਕਦਾ ਵੀ ਇਹ ਸੁੱਕੇ ਝੋਨੇ ਦਾ ਮੌਚਰ ਆਵੇ ਤੇ ਉਹ ਭਾਅ ਨਾ ਲੱਗੇ?
ਹਾਂ
ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ ਪਾਬੰਦ ਆਉਂਦੀ ਨਹੀਂ ਚਾਹੀਦੀ ਮਜਬੂਰੀ।
ਜੀ।
ਹਾਂਜੀ।
ਅੱਛਾ ਭਾਈ, ਹਾਂਜੀ ਜੀ,
15 ਤਰੀਕ ਦੀ ਸ਼ਾਇਦ ਇਹਨਾਂ ਨੇ ਸਰਕਾਰ ਨੇ ਕਿਹਾ ਸੀ ਨਾ ਕਿ ਮੰਡੀਆਂ ਸਟਾਰਟ ਨੇ।
ਬਿਲਕੁਲ।
ਤੁਸੀਂ ਹਲਕੇ ਦੀਆਂ ਮੰਡੀਆਂ ਦਾ ਦੌਰਾ ਕਰੋ, ਕਿਹੜੀ ਮੰਡੀ ਲੋਕਲ ਮੰਡੀਆਂ ਦੇ ਵਿੱਚ ਕਿੰਨਾ ਝੋਨਾ ਭਰਿਆ।
ਹਾਂ। ਹੂੰ
ਅੱਜ ਮਹੀਨੇ ਦੇ ਲਗਭਗ ਹੋਣ ਵਾਲਾ ਹੋ ਗਿਆ ਨਾ, ਕੱਲੀਆਂ ਸ਼ਹਿਰੀ ਮੰਡੀਆਂ ਚੱਲੀਆਂ ਨੇ, ਪੇਂਡੂ ਮੰਡੀਆਂ ਭਰੀਆਂ ਪਈਆਂ ਨੇ, ਕਿਤੇ ਭਾਅ ਹੀ ਨਹੀਂ ਲੱਗਦਾ
ਹੂੰ। ਅੱਛਾ, ਦੂਜੇ ਪਾਸੇ ਆਪਾਂ ਗੱਲ ਕਰੀਏ ਪਰਾਲੀ ਨੂੰ ਲੈ ਕੇ ਬੜੀ ਸਖਤਾਈ ਹੈ, ਕਹਿੰਦੇ ਕਿ ਫੌਜ ਵੀ ਬੁਲਾ ਲਈ ਇੱਥੋਂ ਤੱਕ ਕਿ ਮਤਲਬ ਉਹ ਤਾਂ ਇਹਨਾਂ ਨੂੰ ਦਿਖ ਜਾਂਦੀ ਹੈ ਪਰਾਲੀ, ਆਹ ਕੋਈ ਨਹੀਂ ਦਿਖਦਾ ਇਹਨਾਂ ਨੂੰ।
ਜੀ। ਦੇਖੋ, ਉਹ ਤਾਂ ਕਹਿੰਦੇ ਕਿ ਸੈਟੇਲਾਈਟ ਸਾਡਾ ਬਹੁਤ ਕਵਰ ਕਰਦਾ, ਇੱਕ ਮਰਲੇ ਥਾਂ 'ਚ ਅੱਗ ਲਾਉਂਦਾ ਜ਼ਿਮੀਂਦਾਰ ਤਾਂ ਕਵਰ ਕਰ ਲੈਂਦਾ।
ਹਾਂ।
ਸੁਪਰੀਮ ਕੋਰਟ ਨੇ ਟਿੱਪਣੀ ਕੀਤੀ ਆ ਕਿ 4-5 ਨੂੰ ਫੜ ਕੇ ਜੇਲ੍ਹ ਸੁੱਟ ਦਿਓ।
ਹੂੰ
ਸੁਪਰੀਮ ਕੋਰਟ ਦੀ ਟਿੱਪਣੀ ਤੇ ਸਰਕਾਰ ਪੱਬਾ ਭਾਰ ਹੋ ਗਈ, ਕਾਰਵਾਈ ਕਰਨੀ ਸ਼ੁਰੂ ਹੋ ਗਈ। ਸੁਪਰੀਮ ਕੋਰਟ ਦੀ ਇੱਕ ਟਿੱਪਣੀ ਤਾਂ ਦਿਸ ਗਈ, ਸੁਪਰੀਮ ਕੋਰਟ ਦੀ ਇਹ ਟਿੱਪਣੀ ਕਿਉਂ ਨਹੀਂ ਦਿਸੀ ਉਹਨਾਂ ਨੂੰ, ਜਿੱਥੇ ਸੁਪਰੀਮ ਕੋਰਟ ਨੇ ਇਹ ਹਦਾਇਤ ਕੀਤੀ ਵੀ ਕਿ 2 ਕਿੱਲਿਆਂ ਵਾਲੇ ਜ਼ਿਮੀਂਦਾਰ ਨੂੰ ਪ੍ਰੋਵਾਈਡ ਜਿਹੜੇ ਸਾਧਨ ਆ ਉਹ ਸਰਕਾਰ ਕਰਾਊਗੀ, 5 ਕਿੱਲਿਆਂ ਵਾਲੇ ਨੂੰ 5000 ਪ੍ਰਤੀ ਏਕੜ ਦੇਊਗੀ।
ਜੀ।
ਐਨਜੀਟੀ ਦੀਆਂ ਰਿਪੋਰਟਾਂ ਕਹਿੰਦੀਆਂ ਨੇ, ਨਾਲੇ ਬਕਾਇਦਾ ਕਿ ਐਨਜੀਟੀ ਨੇ ਇਹ ਜੱਜ ਨੇ, ਸਿਟਿੰਗ ਜੱਜ ਨੇ ਇਹ ਸਾਬਤ ਕਰਤਾ ਕਿ ਪੰਜਾਬ ਦਾ ਕਿਸਾਨ ਦਾ ਧੂੰਆਂ ਕਦੇ ਵੀ ਵਾਤਾਵਰਨ ਨੂੰ ਪ੍ਰਦੂਸ਼ਣ ਨਹੀਂ ਕਰਦਾ, ਜਦਕਿ ਤੁਹਾਡੀਆਂ ਇੰਡਸਟਰੀਆਂ ਕਰਦੀਆਂ ਨੇ।
ਜੀ
ਪਰ ਪਤਾ ਨਹੀਂ ਕਿਸ ਵਿਸ਼ੇ ਦੇ ਕਾਰਨ ਸਰਕਾਰ ਦੀ ਕਿਸਾਨਾਂ ਨਾਲ ਕੀ ਦੁਸ਼ਮਣੀ ਹੈ, ਕਿਉਂ ਜਦੋਂ ਵੀ ਜਿਹੜੀ ਵੀ ਸੱਤਾਧਾਰੀ ਆਉਂਦੀ ਹੈ ਉਹ ਜਾ ਕੇ ਕਿਸਾਨ ਤੇ ਚੜ੍ਹ ਜਾਂਦੀ ਹੈ।
ਜੀ।
ਪਰਾਲੀ ਦਾ ਮੁੱਦਾ ਹੁਣ ਲੱਖਾਂ ਦੀ ਗਿਣਤੀ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਰਾਵਣ ਦੇ ਪੁਤਲੇ ਸਾੜੇ ਗਏ। ਇਹ 'ਚੋਂ ਦੱਸੋ ਕਿਹੜੀ ਸੰਜੀਵਨੀ ਬੂਟੀ ਨਿਕਲੀ ਬਈ? ਇਹ ਪ੍ਰਦੂਸ਼ਣ ਨਹੀਂ ਸੀ?
ਅੱਛਾ, ਇਸ ਸ਼ੈਲਰ ਦਾ ਮਾਲਕ ਕੌਣ ਆ ਪਤਾ?
ਇਹ ਜੈਤੋ ਤੋਂ ਦੱਸ ਰਿਹਾ ਜੀ ਸੈੱਲ ਦਾ ਮਾਲਕ।
ਜੈਤੋ ਦੇ ਆ।
ਸਾਡੇ ਸੁਬਾਹ ਦੇ ਅਸੀਂ ਆਏ ਹਾਂ ਇੱਥੇ, ਸਾਡੇ ਕੋਈ ਮੱਥਾ ਨਹੀਂ ਲੱਗਿਆ ਹਜੇ ਤੱਕ।
ਹੂੰ
ਤੇ ਚੇਅਰਮੈਨ ਸਾਹਿਬ ਵੀ ਤਕਰੀਬਨ 1.25 ਘੰਟੇ ਬਾਅਦ ਆਏ ਨੇ, ਘੰਟਾ ਉਹਨਾਂ ਨੇ ਲਿਆ, ਸਾਡੀ ਕਮੇਟੀ ਬਣੀ ਸੀ ਇੱਥੇ।
ਹੂੰ। ਕੀ ਕਹਿਣਾ ਸੀ ਚੇਅਰਮੈਨ ਜਦੋਂ ਆਏ, ਉਹਨਾਂ ਨੇ ਦੇਖਿਆ ਕੁਝ?
ਚੇਅਰਮੈਨ ਸਾਹਿਬ ਕਹਿੰਦੇ ਵੀ ਜੋ ਪਿਛਲਾ ਰਿਕਾਰਡ ਚੈੱਕ ਕਰਾਵਾਂਗੇ ਅਸੀਂ ਇਹਦਾ।
ਹਾਂ।
ਅਸੀਂ ਆਖਿਆ ਰਿਕਾਰਡ ਚੈੱਕ ਕਰਾਉਣਾ ਤੁਹਾਡੀ ਮੁੱਢਲੀ ਜਾਂਚ ਆ ਕਰੋ, ਅਸੀਂ ਉਸ ਕੋਈ ਕਿੰਤੂ ਪਰੰਤੂ ਨਹੀਂ ਕਰਦੇ, ਪਰ ਜੋ 4 ਟਰਾਲੇ ਮੌਕੇ ਤੇ ਫੜੇ ਆ, ਰਾਜਸਥਾਨ ਵੱਲ ਫੜੇ ਆ, ਵਿਦਆਊਟ ਗੇਟ ਪਾਸ ਫੜੇ ਆ, ਇਹਨਾਂ ਤੇ ਬਣਦੀ ਕਾਰਵਾਈ ਕਰੋ, ਲਾਇਸੈਂਸ ਕੈਂਸਲ ਕਰੋ।
ਹੂੰ ਬਿਲਕੁਲ। ਹੁਣ ਕੀ ਕਿਹਾ ਉਹਨਾਂ ਨੇ, ਕਦੋਂ ਤੱਕ ਕਾਰਵਾਈ ਹੋਊ?
ਉਹ ਕਹਿੰਦੇ ਘੰਟੇ ਤੱਕ ਤੁਹਾਨੂੰ ਅਸੀਂ ਫੈਸਲਾ ਦੱਸ ਦਿੰਦੇ, ਕਾਰਵਾਈ ਕਰ ਦਿੰਦੇ,
ਜੇਕਰ ਨਹੀਂ ਕੋਈ ਕਾਰਵਾਈ ਜਾਂ ਨਹੀਂ ਇਸ ਤੋਂ ਬਾਅਦ ਰੁਕਦਾ ਫੇਰ?
ਸੰਘਰਸ਼ ਵਿੱਢਾਂਗੇ ਜੀ। ਇਹ ਐਦਾਂ ਅਸੀਂ ਆਪਦੇ ਕਿਸਾਨ ਦੀ ਲੁੱਟ ਥੋੜ੍ਹੀ ਹੋਣ ਦੇਵਾਂਗੇ। ਇਹ ਤਾਂ ਫਿਰ ਜਦੋਂ ਇੱਥੋਂ ਅਸੀਂ ਸਟਾਕ ਪੂਰਾ ਕਰ ਲਿਆ, ਬਾਹਰੋਂ ਝੋਨਾ ਸਸਤਾ ਮੰਗਾ ਕੇ, ਤੇ ਫਿਰ ਸਾਡੇ ਮੰਡੀਆਂ ਜ਼ਿਮੀਂਦਾਰ ਵਿਚਾਰੇ ਰੁਲਦੇ ਰਹਿਣਗੇ, ਸਾਡੀਆਂ ਇੱਥੇ ਹੀ ਦੀਵਾਲੀਆਂ ਤੇ ਇੱਥੇ ਲੋਹੜੀਆਂ ਰਹਿਣਗੀਆਂ ਫਿਰ ਤਾਂ। ਇਸ ਕਰਕੇ ਸਾਨੂੰ ਸੰਘਰਸ਼ ਤੇਜ਼ ਕਰਾਂਗੇ ਜੇ ਕਾਰਵਾਈ ਬਣਦੀ ਅੱਜ ਨਹੀਂ ਹੁੰਦੀ ਤਾਂ।
ਜੀ ਜੀ, ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਿੰਦੇ ਜਿਹੜੇ ਟਰਾਲੇ ਆ ਕਿਸਾਨਾਂ ਦੇ ਵੱਲੋਂ ਫੜੇ ਗਏ ਆ। ਆਹ ਟਰਾਲੇ ਨੇ, ਤੁਸੀਂ ਦੇਖ ਸਕਦੇ ਹੋ ਕਿ ਪੂਰੀ ਤਰੀਕੇ ਨਾਲ ਢਕੇ ਹੋਏ ਨੇ। ਰਾਜਸਥਾਨ ਦੀਆਂ ਇਹ ਗੱਡੀਆਂ ਦੱਸੀਆਂ ਜਾ ਰਹੀਆਂ, ਮਤਲਬ ਜਿਹੜੇ ਟਰੈਕਟਰ ਨੇ ਉਹ ਰਾਜਸਥਾਨ ਦੇ ਨੇ। ਉਹਨਾਂ ਦਾ ਨੰਬਰ ਪਲੇਟ ਵੀ ਹੈ ਜਿਹੜੀ ਤੁਹਾਨੂੰ ਦਿਖਾ ਦਿੰਨੇ ਆ। ਤਾਂ ਤੁਹਾਨੂੰ ਟਰੈਕਟਰ ਵੀ ਦਿਖਾ ਦਿੰਨੇ ਕਿ ਟਰੈਕਟਰ ਦਾ ਜਿਹੜਾ ਨੰਬਰ ਹੈ RJ 31 RD 2588। ਤਾਂ ਰਾਜਸਥਾਨ ਨੰਬਰ ਦਾ ਜਿਹੜਾ ਟਰੈਕਟਰ ਹੈ ਜੋ ਕਿ ਬਿਲਕੁਲ ਝੋਨੇ ਨਾਲ ਭਰਿਆ ਹੋਇਆ, ਪੂਰਾ ਢਕਿਆ ਹੋਈ ਹੈ, ਟਰਾਲੀਆਂ ਢਕੀਆਂ ਹੋਈਆਂ ਨੇ। ਤਾਂ ਦੂਸਰੇ ਪਾਸੇ ਆਹ ਜਿਹੜਾ ਇੱਕ ਹੋਰ ਟਰੈਕਟਰ ਹੈ, ਇਹ ਵੀ ਤੁਹਾਨੂੰ ਦਿਖਾ ਦਿੰਦੇ ਆ ਕਿ ਇਹਦੇ ਉੱਤੇ ਨੰਬਰ ਹੈ ਜਿਹੜਾ ਉਹ ਮੌਜੂਦ ਨਹੀਂ ਲੱਗਦਾ। ਤਾਂ ਇਹ ਵੀ ਜਿਹੜਾ ਟਰੈਕਟਰ ਹੈ, ਟਰਾਲੀ ਹੈ ਪੂਰੀ ਢਕੀ ਹੋਈ ਹੈ, ਇਸ ਦੇ ਵਿੱਚ ਝੋਨਾ ਹੈ ਜਿਹੜਾ ਉਹ ਭਰਿਆ ਹੋਇਆ। ਤਾਂ ਇਹ ਟਰੈਕਟਰ ਟਰਾਲੇ ਜਿਹੜੇ ਜ਼ਬਤ ਕੀਤੇ ਗਏ ਆ ਕਿਸਾਨਾਂ ਦੇ ਵੱਲੋਂ, ਰਾਤ ਫੜੇ ਗਏ ਆ। ਕਹਿੰਦੇ ਕਿ ਲਗਾਤਾਰ ਜਿਹੜਾ ਝੋਨਾ ਆ ਉਹ ਇੱਥੇ ਆ ਰਿਹਾ ਸੀ, ਤਾਂ ਇਹਦੇ ਵਿੱਚ ਵੀ ਝੋਨਾ ਕਹਿੰਦੇ ਰਾਜਸਥਾਨ ਤੋਂ ਇਸ ਹਰੀਨੌ ਦੇ ਜੋ ਸ਼ੈਲਰ ਹੈ ਇੱਥੇ ਲਿਆਂਦਾ ਜਾ ਰਿਹਾ। ਇਸ ਟਰੈਕਟਰ ਦੇ ਉੱਤੇ ਨੰਬਰ ਹੈ ਜਿਹੜਾ ਉਹ ਮੌਜੂਦ ਨਹੀਂ ਹੈ ਕਿਉਂਕਿ ਟਰੈਕਟਰ ਨਵਾਂ ਲੱਗਦਾ। ਤਾਂ ਲਗਾਤਾਰ ਦੇਖ ਸਕਦੇ ਹੋ ਕਿ ਇਹ ਕਿਸਾਨਾਂ ਦੇ ਵੱਲੋਂ ਟਰੈਕਟਰ ਟਰਾਲੇ ਫੜੇ ਗਏ ਨੇ, ਜਿੱਥੇ ਇੱਕ ਪਾਸੇ ਪੰਜਾਬ ਦੀ ਫਸਲ ਹੈ ਜਿਹੜੀ ਮੰਡੀਆਂ ਦੇ ਵਿੱਚ ਰੁਲ ਰਹੀ ਹੈ, ਦੂਸਰੇ ਪਾਸੇ ਸਸਤੇ ਝੋਨਾ ਖਰੀਦ ਕੇ ਲੁੱਟਿਆ ਜਾ ਰਿਹਾ। ਵਿੱਚ ਇਹਦੇ ਵਿੱਚ ਉਹਨਾਂ ਦਾ ਕਹਿਣਾ ਕਿ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਉਹ ਵੀ ਰਲੇ ਹੋ ਸਕਦੇ ਨੇ ਤੇ ਨਾਲ ਜਿਹੜੇ ਸਰਕਾਰੀ ਨੁਮਾਇੰਦੇ ਨੇ ਉਹ ਵੀ ਇਹਦੇ ਵਿੱਚ ਰਲੇ ਹੋਏ ਨੇ। ਤਾਂ ਤਸਵੀਰਾਂ ਹਰੀਨੌ ਦੇ ਸ਼ੈਲਰ ਦੀਆਂ ਦਿਖਾ ਰਹੇ ਹਾਂ।